ਮੈਨੂੰ ਕਹਿੰਦੇ, ਕਹਿੰਦਾ ਚੁਟਕਲਾ ਸੁਣਾ। ਮੈਂ ਕਿਹਾ ਚਲੋ ਸੁਣਾਉਂਦਾ ਜੀ। ਇੱਕ ਬੰਦਾ ਸ਼ਰਾਬ ਬਹੁਤ ਪੀਂਦਾ ਸੀ। ਉਹਦੇ ਭਾਈਬੰਦ ਆ ਕੇ ਉਹਨੂੰ ਰੋਜ਼ ਕਹਿੰਦੇ, "ਓਏ ਆ ਜਾ, ਕਿੱਦਾਂ ਆ, ਚੱਲੀਏ ਘੁੱਟ ਲੈ।" ਕਹਿੰਦਾ, "ਯਾਰ, ਘਰ ਵਾਲੀ ਲੜਦੀ ਰਹਿੰਦੀ।" ਉਹ ਕਹਿੰਦੇ, "ਕੋਈ ਨਾ, ਬੁੜੀਆਂ ਐਵੇਂ ਲੜਦੀਆਂ ਹੁੰਦੀਆਂ, ਕੋਈ ਫਰਕ ਨਹੀਂ ਪੈਂਦਾ, ਤੂੰ ਆ ਜਾ।" ਉਹ ਗਿਆ, ਘਰ ਵਾਲੀ ਕਹਿੰਦੀ, "ਜੇ ਤੂੰ ਅੱਜ ਪੀ ਕੇ ਆਇਆ ਤਾਂ ਬੰਦਾ ਬਣ ਕੇ ਆਈਂ, ਤੇਰੇ ਜੁੱਤੀਆਂ ਪੈਣਗੀਆਂ।" ਉਹਨੇ ਜਾਣੀ ਹਿਸਾਬ ਜਿਹੇ ਦੀ ਪੀਤੀ, ਆ ਗਿਆ ਘਰੇ ਆਰਾਮ ਨਾਲ, ਜਾਂ ਠੀਕ ਰਹਿ ਗਿਆ। ਦੂਜੇ ਦਿਨ ਭਾਈਬੰਦ ਫੇਰ ਆ ਗਏ, "ਓਏ ਆ ਜਾ।" ਕਹਿੰਦਾ, "ਯਾਰ, ਘਰ ਵਾਲੀ ਨੇ ਕੱਲ੍ਹ ਤਾਂ ਕੁਛ ਨਹੀਂ ਕਿਹਾ, ਅੱਜ ਮੇਰੇ ਜੁੱਤੀਆਂ ਜ਼ਰੂਰ ਲਾਊਗੀ।" ਤੇ ਜਦ ਫਿਰ ਪੀ ਕੇ ਜ਼ਿਆਦੇ ਆ ਗਿਆ ਤੇ ਪੀ ਕੇ ਆ ਗਿਆ ਤੇ ਘਰ ਵਾਲੀ ਕਹਿੰਦੀ, "ਤੈਨੂੰ ਕਿਹਾ ਸੀ ਨਾ ਤੇਰੇ ਜੁੱਤੀਆਂ ਪੈਣਗੀਆਂ।" ਉਹਨੇ ਚੰਗੀਆਂ ਜੁੱਤੀਆਂ ਲਾਈਆਂ ਉਹਦੇ। ਤੀਜੇ ਦਿਨ ਫੇਰ ਆ ਗਏ, "ਆ ਜਾ।" ਕਹਿੰਦਾ, "ਯਾਰ, ਘਰ ਵਾਲੀ ਨੇ ਰਾਤੀਂ ਮੈਨੂੰ ਕੁੱਟਿਆ, ਤੁਸੀਂ ਮੈਨੂੰ ਜ਼ਿਆਦੇ ਪਿਲਾ ਦੇਣਾ, ਮੈਂ ਨਹੀਂ ਪੀਣੀ।" ਉਹ ਕਹਿੰਦਾ, "ਐਵੇਂ ਬੁੜੀਆਂ ਐਵੇਂ ਕਹਿੰਦੀਆਂ ਹੁੰਦੀਆਂ, ਆ ਜਾ, ਕੁਛ ਨਹੀਂ ਕਹਿੰਦੇ।" ਘਰ ਵਾਲੀ ਕਹਿੰਦੀ, "ਹੁਣ ਤੂੰ ਚੱਲਿਆ, ਮੈਂ ਦਰਵਾਜ਼ੇ ਦੇ ਵਿੱਚ ਗਲੀ ਕੱਢ ਲੈਣੀ ਤੇ ਤੂੰ ਫੂਕ ਮਰਵਾ ਕੇ ਦੇਖਣੀ, ਜੇ ਪੀ ਕੇ ਆਇਆ ਨਾ ਤੈਨੂੰ ਅੰਦਰ ਨਹੀਂ ਵੜਨ ਦੇਣਾ।" ਉਹ ਕਹਿੰਦਾ, "ਯਾਰ, ਹੁਣ ਮੈਨੂੰ ਤਾਂ ਉਹਨੇ ਅੰਦਰ ਵੀ ਨਹੀਂ ਵੜਨ ਦੇਣਾ।" ਕਹਿੰਦਾ, "ਕੋਈ ਨਹੀਂ, ਕੁਛ ਨਹੀਂ ਹੁੰਦਾ, ਤੂੰ ਆ ਜਾ, ਤੈਨੂੰ ਅਸੀਂ ਆਪੇ ਘਰੇ ਛੱਡ ਆਵਾਂਗੇ।" ਉਹ ਜ਼ਿਆਦੇ ਉਹਨੂੰ ਪਤੰਦਰ ਨੇ ਉਹ ਜ਼ਿਆਦੇ ਜ਼ਿਆਦੇ ਪੀ ਲਈ ਤੇ ਤੁਰਨਾ ਹੋਵੇ ਰਕਸ਼ੇ ਵਾਲੇ ਨੂੰ ਕਹਿੰਦਾ, "ਯਾਰ, ਮੈਨੂੰ ਘਰੇ ਹੀ ਛੱਡ ਆ।" ਕਹਿੰਦਾ, "10 ਰੁਪਈਏ ਲਓ।" ਕਹਿੰਦਾ, "ਚੱਲ ਯਾਰ, ਚੱਲ ਤੈਨੂੰ 10 ਰੁਪਈਏ ਦੇ ਦੂੰ।" ਜਦ ਘਰ ਕੋਲੇ ਪਹੁੰਚਿਆ ਤੇ ਕਹਿੰਦਾ, "ਯਾਰ, ਇੱਕ ਮੇਰਾ ਛੋਟਾ ਜਿਹਾ ਕੰਮ ਹੀ ਕਰ ਜਾ।" ਕਹਿੰਦਾ, "ਕਿਉਂ?" ਕਹਿੰਦਾ, "10 ਰੁਪਈਏ ਹੋਰ ਲੈ ਜਾ, ਗਲੀ 'ਚ ਫੂਕ ਹੀ ਮਾਰਨੀ ਹੈ।" ਉਹ ਕਹਿੰਦਾ, "ਕੋਈ ਨਾ ਜੀ, 10 ਰੁਪਈਏ ਬਣਦੇ ਆ, ਮੈਂ ਫੂਕ ਮਾਰ ਦੂੰ।" ਉਹਨੇ ਡੋਰ ਖੜਕਾਈ, ਕਹਿੰਦੀ, "ਕਿਉਂ, ਪੀ ਕੇ ਤੇ ਨਹੀਂ ਆਇਆ?" ਕਹਿੰਦਾ, "ਨਹੀਂ, ਮੈਂ ਤਾਂ ਨਹੀਂ ਪੀ ਕੇ ਆਇਆ।" ਕਹਿੰਦੀ, "ਚੰਗਾ ਫਿਰ ਗਲੀ 'ਚ ਫੂਕ ਮਾਰ।" ਜਦ ਫੂਕ ਮਾਰੀ, ਬਾਹਰ ਆ ਕੇ ਐਡੀ ਕੁੱਟ ਪਈ, ਕਹਿੰਦੀ, "ਜੈ ਖਾਣੇ ਤਾਂ ਪਹਿਲਾਂ ਪੀ ਕੇ ਆਉਂਦਾ ਸੀ, ਹੁਣ ਬੀੜੀਆਂ ਵੀ ਪੀਣੀਆਂ ਸ਼ੁਰੂ ਕਰਤੀਆਂ।" ਕਹਿੰਦੀ। ਤੇ ਹੁਣ ਸਾਡਾ ਗੀਤ ਹੁਣ ਪੱਪੀ ਭਦੌੜ ਨੂੰ ਨਚਾਈਏ ਜੀ ਹੁਣ।
ਪੱਪੀ ਕਿੱਥੇ ਆ?
ਪੱਪੀ ਭਾਜੀ, ਆਪਣੀ ਵਾਈਫ ਕੋਲ ਬਹਿ ਜਾਓ ਆਣ ਕੇ।